ਆਹ ਵਾਲੇ garden 'ਚ ਸਾਰੇ ਨੇਟਿਵ ਦਰਖਤ ਵਾ ਇੱਥੇ ਦੇ, ਜਿਹੜਾ ਜਿੱਦਾਂ ਕੌਰੀ ਹੋ ਗਿਆ, ਜਿੱਦਾਂ ਹੋਰ ਕਾਫੀ ਵੈਰਾਈਟੀਆਂ ਜਿੱਦਾਂ ਇਹਨਾਂ ਦੀਆਂ ਨਾ। 25 ਤੋਂ 30 ਵੈਰਾਈਟੀਆਂ ਇੱਥੇ ਆਕਲੈਂਡ ਦੇ, ਆਪਣੇ ਸੌਰੀ, ਨਿਊਜ਼ੀਲੈਂਡ ਦੇ ਵਿੱਚ ਜਿਹੜੇ ਇਹਨਾਂ ਦੇ ਪਲਾਂਟ ਹੈਗੇ ਆ, ਜਿੱਦਾਂ ਦਰਖਤ ਹੈਗੇ ਆ ਵੱਡੇ। ਮਤਲਬ ਕਿ ਜਿਨ੍ਹਾਂ ਨੂੰ ਜੇ ਤੁਸੀਂ ਕੱਟਣਾ ਵਗੈਰਾ ਹੈਗਾ ਤਾਂ ਉਹਨਾਂ ਦੀ ਪ੍ਰੋਪਰ ਪਰਮਿਸ਼ਨ ਵਗੈਰਾ ਲੈ ਕੇ ਨਾ ਕੌਂਸਲ ਦੀ, ਫਿਰ ਤੁਸੀਂ ਕੱਟ ਸਕਦੇ ਆ। ਆਹ ਸਾਰਾ, ਆਹ ਵਾਲਾ ਵੀ ਇਹਨਾਂ ਨੇ ਹੁਣ ਬਣਾਇਆ, ਜਿਹੜਾ ਪਹਿਲਾਂ ਨਹੀਂ ਸੀ। ਪਵਨ, ਆਹ ਇੱਦਾਂ ਸਾਈਡ ਆਹ ਪਹਿਲਾਂ ਨਹੀਂ ਸੀ ਇਹਨਾਂ ਨੇ ਨਾ। ਆਹ ਵਾਲੇ ਸਾਈਡ ਬਹੁਤ ਜ਼ਿਆਦਾ ਵਧੀਆ ਬਣਾਇਆ ਯਾਰ, ਆਹ ਵਾਲਾ ਦੇਖੋ। ਆਹ ਲੜਦੇ ਪਏ ਦੇਖੋ, ਦੇਖੋ ਨਿਆਣੇ ਇੱਥੇ। ਬਾਣੀ, ਕੱਪੜੇ ਕਾਹਲੀ ਖਾਂਦਾ ਪਿਆ?
ਪਤਾ ਲੱਗ ਗਿਆ ਕਿੱਥੇ ਕਾਕਰੋਚ ਖਾਣਾ? ਹਾਂਜੀ, ਦੰਦਾਂ ਦੇ ਵਿੱਚ ਰੱਖਣਾ ਉਹ ਵੀ ਚੀਜ਼।
ਉਹ ਨਿਆਣਿਓ, ਲੜੋ ਨਾ। ਨਿਆਣੇ ਦੇਖੋ ਕਿੱਦਾਂ ਲੜੀ ਜਾਂਦੇ ਆ।
ਕਾਕਰੋਚ ਜੇ ਕਹਿਣਾ ਨਹੀਂ ਮੰਨਿਆ।
ਦੇਖ ਲਓ, ਪੂਰੀ ਲੱਕੜ ਵਾ ਪੂਰੀ ਆ ਹੋਣੀ ਆ, ਘੱਟੋ ਘੱਟ ਮੈਨੂੰ ਲੱਗਦਾ ਇਹਦੀ ਹਜ਼ਾਰਾਂ ਸਾਲ ਦੀ ਵਾਰੰਟੀ ਹੋਣੀ ਆ, ਹਜ਼ਾਰਾਂ ਸਾਲ ਦੀ ਵਾਰੰਟੀ। ਕੀ ਕਹਿੰਦੇ?
ਹਰ ਫੁੱਲ ਦੇਖ ਲਓ।
ਆਹ ਦੇਖੋ ਵੈਰਾਈਟੀਆਂ ਫੁੱਲਾਂ ਦੀਆਂ ਕਿੰਨੀਆਂ ਨਾ ਇੱਥੇ। ਲਓ, ਤੁਹਾਨੂੰ ਹੁਣ garden ਵੱਲ ਲੈ ਕੇ ਜਾਂਦੇ ਪਏ ਉੱਧਰ। ਹੈਂ? ਸ਼ਾਰਟਕਟ ਮਾਰਨਾ ਤੁਸੀਂ ਹੁਣ। ਆਹ ਦੇਖ ਲਓ, ਆਹ ਵਾਲੇ garden ਦਾ ਵਿਊ। ਕਿੰਨੇ ਤਰ੍ਹਾਂ ਦੇ garden ਹੈ ਯਾਰ।
ਪਲੀਜ਼, ਪਲੀਜ਼,
ਬਹੁਤ ਵੱਡਾ garden ਆ ਨਾ ਪੂਰੀ, ਜੇ ਤੁਸੀਂ ਦਿਹਾੜੀ ਵੀ ਘੁੰਮਣੀ ਆ ਨਾ ਤਾਂ ਵੀ ਤੁਹਾਨੂੰ ਘੱਟ ਆ ਮੇਰੇ ਹਿਸਾਬ ਨਾਲ, ਕਾਫੀ ਜ਼ਿਆਦਾ ਹੈ ਯਾਰ।
ਆਹ ਡੱਕ ਵਾਲਾ ਏਰੀਆ ਆ ਗਿਆ ਸਾਰਾ। ਇੱਥੇ ਤੁਹਾਨੂੰ ਡੱਕ ਵਗੈਰਾ ਦੇਖ ਸਕਦੇ ਤੁਸੀਂ ਇੱਥੇ ਨਾ, ਪਰ ਇੱਥੇ ਇਸ ਟਾਈਮ ਹੈ ਨਹੀਂ ਗੀ ਕੋਈ ਵੀ। ਬਾਣੀ ਛਾਲ ਨਹੀਂ ਮਾਰਨੀ ਇੱਥੇ। ਆ ਸਾਰਾ ਡੱਕ ਏਰੀਆ ਆ। ਚਾਹ ਫਾਇਆ ਦੇਖਦਾ, ਡੱਕ ਲੱਗੇ ਹੋਏ ਆ ਮੋਹਰੇ। ਆ ਦੇਖ, ਦੋ ਆ ਖੜੇ ਆ। ਮੈਂ ਦਿਖਾਣਾ ਤੁਹਾਨੂੰ, ਨੇੜੇ ਆ ਕੇ ਭਰਾਵਾ। ਉਹ ਪਰਲੇ ਪਾਸੇ ਵੀ ਹੈਗੇ ਉਧਰ। ਆਹ ਦੇ ਛੋਟੇ ਛੋਟੇ ਡੱਕ ਪਾਣੀ ਦੇ ਵਿੱਚ ਨਜ਼ਾਰੇ ਲੈ ਰਹੇ ਆ। ਉਹ ਦੇਖੋ ਕਿੱਦਾਂ ਘੁੰਮਦੇ ਪਏ ਆ। ਨਿਆਣੇ ਵਧੀਆ ਆ, ਵਧੀਆ ਲੱਗ ਰਿਹਾ ਅੱਜ ਘੁਮਾਉਣ ਲੈ ਕੇ ਆਏ ਤੁਹਾਨੂੰ। ਹਾਂ, ਕੌਣ ਲੈ ਕੇ ਆਇਆ?
ਚਾਚਾ ਲੈ ਕੇ ਆਏ।
ਚਾਚਾ ਲੈ ਕੇ ਆਇਆ, ਮੈਂ ਵੀ ਨਾਲੇ ਆਇਆ। ਆਹ ਦੇਖੋ ਰਵੀ ਕਿੱਦਾਂ ਇਕੱਠੇ ਕਰਦੇ ਪਏ ਆ ਯਾਰ, ਮਤਲਬ ਕਿ ਸਫਾਈ ਹੈ ਯਾਰ ਫਸਟ, ਬਾਕੀ ਕੰਮ ਸਾਰੇ ਬਾਅਦ ਚ, ਸਭ ਤੋਂ ਪਹਿਲਾਂ ਸਫਾਈ। ਕੋਈ ਵੀ ਮਤਲਬ ਕਿ ਸਮਾਨ ਵਗੈਰਾ ਡਿੱਗੇ ਕੁਝ ਵੀ ਤਾਂ ਡਰਿੰਕ ਸੁੱਟੀ ਹੋ ਕਿਸੇ ਨੇ, ਗਲਾਸ ਕੁਝ ਆ ਉਹਦਾ, ਮਤਲਬ ਕਿ ਬੋਤਲ ਵਗੈਰਾ ਸਿੱਟਦੇ ਆ ਡਰਿੰਕ ਦੀ, ਬਾਜ ਵੇਲੇ ਕੋਈ ਇਗਨੋਰ ਕਰ ਦਿੰਦਾ ਬੇਂਚ ਪਾਉਣ ਨੂੰ, ਸਭ ਫਿਰ ਚੱਕਦੇ ਆ, ਸਫਾਈ ਕਰਦੇ ਆ ਪ੍ਰੋਪਰ ਵੇ ਨਾਲ। ਆ ਪੱਥਰ ਵਗੈਰਾ ਨਾ ਸਾਰੇ ਇਹਨਾਂ ਨੇ ਨਵੇਂ ਲਾਏ ਆ ਵਾਲੇ। ਆ ਸਾਰਾ ਇਹਨਾਂ ਨੇ ਜਿੱਦਾਂ ਛੋਟੇ ਛੋਟੇ ਰੋਡ ਜਿਹੜੇ ਫੁੱਟਪਾਥ ਜਿਹੇ ਕੱਢੇ ਇੱਧਰੋਂ, ਕਾਫੀ ਜ਼ਿਆਦਾ ਅਪਗ੍ਰੇਡ ਕਰ ਜਾਂਦੇ ਯਾਰ। ਇਹ ਸਾਰੇ ਸਾਡੇ ਬੰਦੇ ਨਾ ਦਿਲਸ਼ਾਨ, ਦਲਜੀਤ ਦੋਸਾਂਝ ਦੇ ਦੂਜੇ ਆ, ਕੀ ਕਹਿੰਦੇ ਹੁੰਦੇ ਉਹਦੇ, ਫੋਲੋਵਰ ਕਹਿੰਦੇ ਹੁੰਦੇ ਆ, ਦਲਜੀਤ ਦੋਸਾਂਝ। ਭਰਿੰਡਾਂ ਆ, ਭਰਿੰਡਾਂ ਵਾਲੇ ਫੁੱਲ ਬੂਟਿਆਂ ਦੇ ਕੋਲ ਭਰਿੰਡਾਂ। ਸੱਚੀ ਕਹਿੰਦਾ ਭਰਿੰਡਾਂ ਹੋਣੀਆਂ, ਕਿਉਂਕਿ ਦੂਜੇ ਆ ਨਾ ਪੀਲੇ ਆ ਨਾ, ਪੀਲੇ ਕਰਕੇ ਭਰਿੰਡਾਂ ਬਹੁਤ ਹੁੰਦੀਆਂ। ਸੱਤ ਵਰਗ ਦੇ ਜਿੱਦਾਂ ਬੂਟੇ ਨਹੀਂ ਏਦਾਂ ਲੱਗਦੇ ਆ।
ਸੋ ਗਿਆ ਫਿਰ।
ਆ ਗਿਆ ਛੋਟਾ ਵਾਲਾ ਕੁੱਤਾ ਆ ਗਿਆ, ਉਹ ਸਿਰ ਮਾਰਨ ਲੱਗੇ ਵਾ, ਜੀਭ ਕੱਢੀ ਹੋਣ ਇਹਦਾ।
ਚਲੀ ਆਇਆ ਫਿਰ ਆਪਾਂ। ਨੋ, ਸੱਚੀ ਸੱਚੀ ਪਰ ਆਪਾਂ ਹੈਗਾ ਨਹੀਂ ਖੇਡਣਾ।
ਮੈਨੂੰ ਲੈ ਕੇ ਜਾਓ।
ਮੈਨੂੰ ਯਾਦ ਵੀ ਆ, ਲਾਸਟ ਈਅਰ ਗਏ ਸੀ।
ਆ ਦੇਖੋ ਕੁੱਤਾ ਇਹਨਾਂ ਕਿੱਥੇ ਨੂੰ।
ਅੱਛਾ, ਉਹ ਵਾਲਾ ਬ੍ਰਿਜ ਮੈਂ ਵੀ ਗਈ ਸੀ।
ਕਿਹੜੀ ਬ੍ਰਿਜ?
ਮੈਂ ਵੀ ਗਈ। ਤੂੰ ਨਹੀਂ ਗਈ।
ਉਹ ਇੱਧਰ ਗੱਡੀਆਂ ਆਉਂਦੀਆਂ ਪਵਨ ਇੱਧਰ।
ਮੈਂ ਗਈ ਸੀ।
ਇਹ ਸਾਫ ਪਾਰਕਿੰਗ ਹੋਈ।
ਬਸ ਮੈਂ ਹੈਗਾ ਨਾ ਗੋਸੇ ਦੇ ਸੁੱਤੇ ਗੋਸੇ ਦਾ ਨਹੀਂ ਚੇਤਾ ਮਾੜੇ।
ਮਤਲਬ ਪ੍ਰੋਪਰ ਬੰਦੇ ਮਤਲਬ ਕਿ ਜੌਬ ਕਰਦੇ ਆ ਇੱਥੇ ਨਾ।
ਚਾਚਾ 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 ਬਸ ਵੁਡਨ ਪਲੈਂਕ ਸੀਗਾ, ਉਹਨਾਂ ਨੂੰ ਕ੍ਰੋਸ
ਓਕੇ।
ਉਹ ਇੱਥੇ ਸ਼ਾਪ ਖੁੱਲ ਗਈ,
ਕਰਨਾ।
ਅਸੀਂ ਗਏ ਸੀਗੇ।
ਆਏ ਸੀ
ਪਹਿਲਾਂ ਤਾਂ ਨਹੀਂ ਹੁੰਦੀ ਸੀ।
ਮੰਮਾ ਗਈ ਸੀ।
ਨਹੀਂ, ਕਾਫੀ ਟਾਈਮ ਸੀ,
ਨਹੀਂ ਪਵਨ, ਮੈਂ ਤਾਂ ਦੇਖੀ ਨਹੀਂ ਪਹਿਲਾਂ ਤਾਂ।
ਕਾਫੀ ਟਾਈਮ ਪਹਿਲਾਂ ਵੀ।
ਮੂੰਹ ਕੈਫੇ ਮੂੰਹ ਕਾਉ
ਨਾ ਯਾਰ, ਨਵੀਂ ਲੱਗੀ ਆ ਪਵਨ, ਪਹਿਲਾਂ ਕਿੱਥੇ ਹੁੰਦੀ ਸੀ ਇਹ?
ਚਾਚਾ, ਰੋਜ਼ ਦੇ ਇੱਥੇ ਆ।
ਰੋਜ਼ਸ ਗਾਰਡਨ ਚ ਆ ਜਾਂਦੇ ਪਵਨ, ਇੱਕ ਗੇੜੀ ਕੱਢਿਆ ਤੇ ਰੋਜ਼ਸ ਗਾਰਡਨ ਆ ਜਾਓ। ਆਹ ਰੋਜ਼ਸ ਗਾਰਡਨ ਦਾ ਆਪਾਂ ਲੈ ਜਾਂਦੇ ਤੁਹਾਨੂੰ ਹੁਣ।
ਅੱਛਾ, ਲੈ ਚਲੋ ਠੀਕ ਹੈ।
ਕੋਈ ਵੀ ਪਰ ਬ੍ਰਿਜ ਹੋਵੇ।
ਹਾਂਜੀ,
ਉੱਥੇ ਵੀ
ਕੀ ਕਿਹਾ ਸੀ ਤੁਹਾਨੂੰ ਮੈਂ ਪਹਿਲਾਂ?
ਕਿਹਾ ਸੀਗਾ ਟੋਰਾਂਟੋ ਕੋਲ ਚਾਕਲੇਟ ਜ਼ਰੂਰ ਆਣਾ ਆ।
ਆ ਗਿਆ ਆਪਾਂ ਫੁੱਲਾਂ ਦਾ ਬਗੀਚਾ, ਜਿਹਨੂੰ ਕਹਿੰਦੇ ਨਾ ਫੁੱਲਾਂ ਦਾ ਬਗੀਚਾ। ਫੁੱਲਾਂ ਦੇ ਬਗੀਚੇ 'ਚ ਆ ਗਏ ਆਪਾਂ।
ਮੂੰਹ ਬੰਦ ਕਰ ਲਿਆ।
ਆ ਗਿਆ ਫੁੱਲਾਂ ਦਾ ਬਗੀਚਾ।
ਹਾਂ,
ਫੁੱਲ ਪਰ ਹੈ ਨਹੀਂ ਸਾਰੇ, ਹੁਣ ਨਿਕਲੇ ਨਹੀਂ ਕੋਈ ਫੁੱਲ, ਸਾਰੇ ਦੂਜੇ ਹੋਏ ਆ, ਝੜੇ ਹੋਏ ਆ।
ਠੰਡ ਆ।
ਹੈ।
ਆ ਕੀ ਹੈ ਮੂੰਹ?
ਪਾਪਾ ਰੋਜ਼
ਆਹ ਦੇਖੋ ਗੁਲਾਬ ਦੇ ਬੂਟਿਆਂ ਦੀਆਂ ਤੁਹਾਡੀਆਂ ਜਿਹੜੀਆਂ ਜੜ੍ਹਾਂ ਆ ਨਾ।
ਪਾਪਾ ਵਾਲੇ।
ਹਾਂਜੀ ਹਾਂਜੀ, ਆਹ ਦੇਖੋ ਗੁਲਾਬ ਦੇ ਬੂਟੇ ਤੇ ਦੇਖੋ ਕਿੱਦਾਂ ਦਰਖਤ ਦੇ ਦਰਖਤ ਬਣੇ ਹੋਏ ਆ, ਜਾਂ ਕਿੰਨੇ ਮੋਟੇ ਮੋਟੀਆਂ ਜੜ੍ਹਾਂ। ਜਿੱਦਾਂ ਗੁਲਾਬ ਦੇ ਬੂਟੇ ਤੇ ਇੰਨੀਆਂ ਮੋਟੀਆਂ ਮੋਟੀਆਂ ਜੜ੍ਹਾਂ, ਜਿੱਦਾਂ ਤੁਸੀਂ ਮੈਨੂੰ ਦੱਸਿਓ ਜਾਂ ਕਿਸੇ ਨੇ ਦੇਖੀਆਂ ਹੋਵੇ ਤਾਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਐਡੇ ਮੋਟੇ ਮੋਟੇ ਗੁਲਾਬ ਦੇ ਬੂਟੇ ਤੇ ਦੇਖੇ ਆ ਜੰਡ ਹੁੰਦੇ ਕੀ ਹੁੰਦੇ ਇਹ। ਆ ਲਓ, ਆਪਾਂ ਇੱਥੇ ਆਪਾਂ ਘੁੰਮਦੇ ਪਏ ਆ ਇਸ ਟਾਈਮ ਆਹ ਵਾਲੀ ਲੋਕੇਸ਼ਨ ਤੇ। ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਗੁਲਾਬ ਦੇ ਬੂਟੇ ਆ। ਥੋੜਾ ਜਿਹਾ ਹੁਣ ਡਾਰਕ ਹੋ ਗਿਆ ਮੌਸਮ।
ਪਰ ਪਵਨ ਚਾਚਾ, ਉਹ ਬ੍ਰਿਜ ਨਹੀਂ ਗਈ। ਉਹ ਵਾਲੀ ਬ੍ਰਿਜ ਤੇ ਜਾ ਹਟੇ, ਪਰ ਉਹ ਵਾਲੀ
ਨਹੀਂ ਚਾਚਾ, ਮੈਂ ਉਹ ਜਾਣਾ।
ਆ ਮੇਨ ਐਂਟਰੀ ਆ, ਜਿੱਦਾਂ ਰੋਜ਼ ਗਾਰਡਨ ਦੇ ਟਾਈਪ ਜਿੱਦਾਂ ਬਣਾਏ ਹੋਏ ਇਹਨਾਂ ਨੇ ਬੈਠਣ ਨੂੰ ਨਾ। ਪਵਨ, ਪਵਨ, ਇੱਕ ਬਣਾਈ ਯਾਰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਉਰਾ ਜੀ, ਆਪ ਜੀ ਦਾ ਸਵਾਗਤ ਹੈ ਜੀ ਅੱਜ ਦੀ ਮੇਰੀ ਇਸ ਨਵੀਂ ਵੀਡੀਓ ਦੇ ਵਿੱਚ, ਜੋ ਕਿ ਆਪ ਜੀ ਦੇਖ ਰਹੇ ਹੋ ਜੀ। ਮੈਂ ਅੱਜ ਇੱਥੇ ਆਪ ਜੀ ਨੂੰ ਦਿਖਾਵਾਂਗਾ botanic garden, ਜਿਹੜਾ ਕਿ ਆਕਲੈਂਡ, ਨਿਊਜ਼ੀਲੈਂਡ ਆਕਲੈਂਡ ਦੇ ਵਿੱਚ ਇੱਕ ਸਬਰਬ ਪੈਂਦਾ ਆ ਮਨੂਰੀਵਾ। ਤੇ ਇੱਥੇ ਆਪ ਜੀ ਆ ਸਕਦੇ ਹੋ ਜੀ, ਇੱਥੇ ਕੋਈ ਟਿਕਟ ਨਹੀਂ ਹੈਗੀ, ਜਿੱਦਾਂ ਫ੍ਰੀ ਆਫ ਕਾਸਟ ਤੁਸੀਂ ਆਪਣੇ ਕਿਡਸ ਨੂੰ ਲੈ ਕੇ ਆ ਸਕਦੇ ਆ। ਤੇ ਨਾਲ ਦੇ ਨਾਲ ਤੁਹਾਨੂੰ ਇਹ ਆਪਣੇ ਰਿਸੈਪਸ਼ਨ ਦੇ ਇਨਫੋਰਮੇਸ਼ਨ ਸੈਂਟਰ ਇੱਥੇ ਮੂਹਰੇ ਬਣਿਆ ਹੋਇਆ, ਤੁਸੀਂ ਇੱਥੇ ਚੈੱਕ ਕਰ ਸਕਦੇ ਆ ਕਿ ਜਿਹੜੇ ਬਾਈਕ ਵਗੈਰਾ ਛੋਟੇ ਨਿਆਣਿਆਂ ਨੂੰ ਜਿੱਦਾਂ ਤੁਸੀਂ ਲੈ ਕੇ ਆਉਂਦੇ ਆ, ਉਹ ਇੱਥੇ ਅਲਾਉਡ ਨਹੀਂ ਕਰਦੇ ਹੈਗੇ। ਤਾਂ ਤੁਸੀਂ ਸਭ ਤੋਂ ਪਹਿਲਾਂ ਆ ਕੇ ਤਾਂ ਉੱਥੇ ਚੈੱਕ ਕਰੋ, ਚੈੱਕ ਕਰਕੇ ਜੇ ਤੁਸੀਂ ਆਪਣੇ ਬਾਈ ਚਾਂਸ ਬਾਈਕ ਲੈ ਕੇ ਆਏ ਹੋਏ ਆ ਜਿੱਦਾਂ, ਤੇ ਤੁਸੀਂ ਉੱਥੇ ਉਹਨਾਂ ਨੂੰ ਸਬਮਿਟ ਕਰਾ ਸਕਦੇ ਆ ਤੇ ਉਹ ਅੰਦਰ ਕੀਪ ਕਰ ਲੈਂਦੇ ਆ, ਰੱਖ ਲੈਂਦੇ ਆ। ਤੇ ਤੁਸੀਂ ਫਿਰ ਆਪਣੇ ਕਿਡਸ ਦੇ ਨਾਲ ਜੇ ਤੁਸੀਂ ਆਪਣੇ ਜਿੱਦਾਂ ਘੁੰਮ ਸਕਦੇ ਆ ਇੱਥੇ। ਤੇ ਇੱਕ ਤੁਹਾਨੂੰ ਹੋਰ ਨਵੀਂ ਜਾਣਕਾਰੀ ਦੇ ਦੇਵਾਂ, ਇੱਥੇ ਇੱਕ ਅੰਦਰ ਹੋਰ ਕੈਫੇ ਆਪਣਾ ਸਟਾਲ ਉਹਨਾਂ ਨੇ ਲਾਇਆ ਹੋਇਆ ਜਿੱਦਾਂ, ਤੇ ਤੁਸੀਂ ਉੱਥੇ ਵੀ ਆਪਣਾ ਕੁਝ ਵੀ ਖਰੀਦ ਕੇ ਖਾ ਸਕਦੇ ਆ। ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਮੇਨ ਐਂਟਰੈਂਸ ਤੇ ਜਿਹੜਾ ਕੈਫੇ ਆ ਕਿ ਤੁਸੀਂ ਇੱਥੇ ਹੀ ਆਪਣਾ ਖਾ ਸਕਦੇ ਆ, ਠੀਕ ਆ ਜੀ। ਇੱਕ ਅੰਦਰ ਵੀ ਬਣਿਆ ਹੋਇਆ ਤੇ ਨਾਲ ਦੇ ਨਾਲ ਇੱਥੇ ਕਾਫੀ ਤਰ੍ਹਾਂ ਦੇ garden ਹੈਗੇ ਆ ਜਿੱਦਾਂ, ਤੇ ਤੁਸੀਂ ਇੱਥੇ ਆਓ ਤੇ ਆ ਕੇ ਆਪਣਾ ਚੈੱਕ ਕਰੋ। ਤੇ ਲੋਕੇਸ਼ਨ ਤੁਹਾਨੂੰ ਦੱਸ ਦਿੰਦਾ, ਜੇ ਤੁਸੀਂ ਆਪਣਾ ਮੈਂ ਆਪਣੇ ਮਨਕਾਊ ਸਾਈਡ ਤੋਂ ਤੇ ਪਾਪਾਕੁਰਾ ਸਾਈਡ ਤੋਂ ਜਾਂ ਕਿਤੇ ਵੀ ਆ ਰਹੇ ਆ, ਤੇ ਤੁਸੀਂ ਮੋਟਰਵੇ ਤੋਂ ਵੀ ਆ ਸਕਦੇ ਆ। ਮੇਨ ਗ੍ਰੇਸੌ ਰੋਡ ਤੋਂ ਵੀ ਤੁਹਾਨੂੰ ਗ੍ਰੇਸੌ ਰੋਡ ਤੋਂ 10 ਮਿੰਟ ਦੀ ਵਾਕਿੰਗ ਤੇ ਵੀ ਤੁਸੀਂ ਆ, 10 ਮਿੰਟ ਦੀ ਵਾਕਿੰਗ ਤੇ ਆ ਜਿੱਦਾਂ। ਇਹਦਾ ਜਿਹੜਾ ਇਹਦਾ ਮੇਨ ਐਂਟਰੈਂਸ ਆ ਉਹ ਹੈਗਾ ਹਿੱਲ ਰੋਡ ਤੋਂ ਮੇਨ ਐਂਟਰੈਂਸ ਆ, ਜਿਹੜਾ ਤੁਹਾਨੂੰ ਉੱਥੇ ਵੱਡਾ ਜਿਹਾ ਬੋਰਡ ਦਿਖ ਜਾਣਾ ਇੱਕਦਮ। ਤੇ ਜਿਹੜੀ ਆਪਾਂ ਮੋਟਰਵੇ ਵਾਲੀ ਕ੍ਰੋਸ ਕਰਦੇ ਆ, ਮੋਟਰਵੇ ਵਾਲਾ ਜਿਹੜਾ ਰੋਡ ਕ੍ਰੋਸ ਕਰਦੇ ਆ, ਹਿੱਲ ਰੋਡ ਵਾਲਾ, ਤੇ ਉਹ ਕ੍ਰੋਸ ਕਰਕੇ ਉੱਥੋਂ 2 ਮਿੰਟ ਦੀ ਵਾਕਿੰਗ ਤੇ ਲੈਫਟ ਹੈਂਡ ਸਾਈਡ ਤੇ ਇਹ ਵਾਲਾ ਪੈ ਜਾਂਦਾ। ਤੇ ਤੁਸੀਂ ਇੱਥੇ ਆਓ, ਆ ਕੇ ਤੇ ਆਪਣਾ ਘੁੰਮੋ ਫਿਰੋ, ਇੰਜੋਏ ਕਰੋ। ਤੇ ਨਾਲ ਨਾਲ ਮੇਰੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਵੀ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ ਹੈਗਾ। ਤੇ ਨਾਲ ਦੇ ਨਾਲ ਮੈਨੂੰ ਇੰਸਟਾਗ੍ਰਾਮ ਤੇ ਤੇ YouTube ਤੇ ਵੀ, ਆਪਣੇ ਫੇਸਬੁੱਕ ਤੇ ਫੋਲੋ ਕਰ ਲਿਓ। ਧੰਨਵਾਦ ਜੀ।
ਡੀਅਰ ਘੁੰਮਦੇ ਇਹਦੇ।
ਉਹ ਕੈਫੇ ਬਣਿਆ ਹੋਇਆ, ਉਹ ਵਾਲੇ ਦੇਖੋ ਸਾਈਡ ਤੇ ਨਾ, ਉਹ ਨਵਾਂ ਕੈਫੇ ਇਹਨਾਂ ਨੇ ਇੱਥੇ ਓਪਨ ਹੋਇਆ, ਉਹਦਾ ਨਾਮ ਹੈਗਾ ਮੋ ਕੈਫੇ। ਥੋੜਾ ਥੋੜਾ ਹਲਕਾ ਹਲਕਾ ਦੇਖੋ ਦੂਜਾ ਮੀਂਹ ਪੈਣ ਲੱਗ ਪਿਆ, ਹਲਕਾ ਹਲਕਾ ਵਿੱਚ ਧੁੱਪ ਨਿਕਲੀ ਹੋਈ ਆ। ਰਿਮ ਝਿਮ ਰਿਮ ਝਿਮ ਕਿਣੀਆਂ ਪੈਂਦੀਆਂ, ਸੱਜਣਾ ਜਾਣ ਮੇਰੇ ਤੇ ਬਣੀਆਂ। ਓਏ ਹੋਏ ਪਵਨ, ਆ ਵਿੱਦਿਆ ਦੇ ਬੂਟੇ ਆ ਸਾਰੇ ਨਾ, ਕਾਫੀ ਵੱਡੇ ਵੱਡੇ ਯਾਰ।
ਨਹੀਂ, ਬਾਹਰ ਲੱਗਦਾ ਉਹ ਤੇ ਆ ਗਿਆ।
ਕਿੱਥੇ ਰੇਨਬੋ? ਉਹ ਬਣੇ ਉਹ ਆਸਮਾਨ ਤੇ ਸੱਤ ਰੰਗੀ ਫੀਂਗ ਪੈ ਗਈ ਆ। ਓਏ ਹੋਏ, ਨਜ਼ਾਰਾ ਹੀ ਵੱਖਰਾ ਸੱਤ ਰੰਗੀ ਫੀਂਗ ਦਾ। ਦੇਖੋ, ਆਹ ਵਾਲੇ ਸਾਈਡ ਤੇ ਘੁੰਮਦੇ ਪਏ ਆਪਾਂ। ਕਾਫੀ ਵੱਡਾ ਆ ਆਹ ਮੈਪ। ਦੇਖੋ, ਇੱਥੇ ਸਾਰਾ ਹੀ ਆ ਜਦੋਂ A ਤੋਂ ਲੈ ਕੇ Z ਤੱਕ। ਤੁਸੀਂ ਕਿੱਡਾ ਕੁ ਵੱਡਾ, ਤੁਸੀਂ ਇੱਥੋਂ ਨਾ ਸਕਰੀਨਸ਼ਾਟ ਲੈ ਕੇ ਵੀ ਚੈੱਕ ਕਰ ਸਕਦੇ ਆ। ਉਹ ਜਿਹੜਾ ਮੋਟਰਵੇ ਸਾਈਡ ਪੈ ਜਾਂਦਾ ਨਾ, ਉਧਰ ਮੋਟਰ ਵਾਲੀ ਸਾਈਡ ਤੇ, ਮੋਟਰਵੇ ਵਾਲੀ ਸਾਈਡ ਤੇ ਇਹ ਉੱਥੇ ਜਿੱਦਾਂ ਫੋਰੈਸਟ ਵਗੈਰਾ, ਜਿੱਦਾਂ ਜਿਹੜੇ ਨੇਟਿਵ ਬੂਟੇ ਨਾ ਜ਼ਿਆਦਾ ਉਸ ਵਾਲੇ ਸਾਈਡ ਤੇ ਆ। ਤੇ ਇੱਧਰ ਹੀ ਆਪਾਂ ਗਾਹਾਂ ਨਿਕਲ ਜਾਂਦੇ ਨਾ ਪਾਈਨ, ਇੱਧਰ ਪਾਈਨ garden ਪੈ ਜਾਂਦਾ ਆ, ਵੱਡੇ ਵੱਡੇ ਜਿਹੜੇ ਬੂਟੇ ਆ ਪਾਈਨ ਦੇ। ਤੇ ਉੱਧਰ ਨੂੰ ਨਹੀਂ ਆਪਾਂ ਵੱਟ ਗਏ ਹੈਗੇ, ਉਹ ਫਿਰ ਜ਼ਿਆਦਾ ਦੂਰ ਪੈ ਜਾਣਾ ਸੀਗਾ। ਬਟ ਆਪਾਂ ਵਿੱਚ ਪਟੇ ਨਾ, ਹੁਣ ਇੱਥੋਂ ਜਾਣਾ ਆ, ਆਪਣੇ ਰੌਕ garden ਪੈਂਦਾ ਆ। ਰੌਕ garden ਤੇ ਆਪਾਂ ਵਿੱਚੋਂ ਇੱਥੋਂ ਸ਼ਾਰਟਕਟ ਮਾਰਨ ਲੱਗੇ ਆ। ਦੇਖੋ ਵਿਊ, ਓਏ ਹੋਏ, ਵਿਊ ਦੇਖੋ ਕਿੰਨਾ ਵਧੀਆ ਆ। ਆ ਇੱਥੇ ਦਾ ਨੈਟਿਵ ਬੂਟਾ ਹੈ ਸਭ ਤੋਂ ਵੱਡਾ, ਜਿਹੜਾ ਜ਼ਿਆਦਾ ਵੱਡਾ ਮੋਟਾ ਹੁੰਦਾ ਜਿਹਦਾ ਵਾਲਾ, ਇਹ ਨਹੀਂ ਤੁਸੀਂ ਕੱਟ ਸਕਦੇ। ਇਹ ਸਾਰੀ ਜਗ੍ਹਾ ਨਾ ਤੁਹਾਨੂੰ ਜਿੰਨੇ ਵੀ ਰਿਜ਼ਰਵ ਏਰੀਆ ਮਿਲੂਗਾ, all over New Zealand reserve area 'ਚ ਆਹ ਵਾਲੇ ਬੂਟੇ ਤੁਹਾਨੂੰ ਮਿਲਣੇ ਹੀ ਮਿਲਣੇ ਆ। Guys, can you go a little bit slow, please? ਨਿਆਣੇ ਯਾਰ ਤੇਜ਼ ਬਹੁਤ ਚੱਲਦੇ ਪਏ ਆ ਛੋਟੇ ਛੋਟੇ, ਮੈਂ ਤਾਂ ਬੱਸ ਹੋਈ ਪਈ ਮੇਰੀ ਤਾਂ। ਪਵਨ, ਕਿੱਧਰਲੀ ਗੇੜੀ ਕੱਢ ਰਹੀ ਆ ਹੁਣ, ਕਿੱਧਰ ਨੂੰ ਚੱਲੇ? ਮੈਂ ਤਾਂ ਕਿਹਾ ਰੌਕ garden ਚੱਲੇ, ਤੁਸੀਂ ਹੋਰ ਪਾਸੇ ਨੂੰ ਫਿਰ ਪਏ ਹੋ। ਹੈਂ?
ਕਿਹੜੀ ਬ੍ਰਿਜ ਤੇ ਜਾਣਾ?
ਸਕੇਰੀ ਬ੍ਰਿਜ ਤੇ ਕੱਲ੍ਹ ਹੀ ਜਾਣਾ, ਇੱਧਰ ਡਰ ਲੱਗ ਰਿਹਾ ਉੱਧਰ ਮੈਨੂੰ। ਜੋਕ ਕਰਦਾ ਪਿਆ ਨਾ, ਜੋਕ ਕਰਦਾ ਪਿਆ, ਜੋਕ।
ਆਪਾਂ ਇੱਥੇ ਵਾਕਿੰਗ ਸਟਿਕ ਲਈ। ਮੈਨੂੰ ਨਹੀਂ ਪਤਾ, ਪਰ ਮੈਂ ਹੁਣ ਜਦ ਆਹ ਨਿਕਲ ਗਈ।
ਸਭ ਤੋਂ ਜ਼ਿਆਦਾ ਸਪੀਡ ਬਾਣੀ ਦੀ ਆ। ਪਵਨ, ਇਹਦਾ ਹੱਥ ਛੱਡ ਦੇ, ਇਹਨੂੰ ਆਪਣੇ ਉੱਤੇ ਤੁਰਨ ਦੇ।
ਅੱਜ ਤੁਹਾਨੂੰ ਦਿਖਾਣੀ ਮੈਂ ਗ੍ਰੀਨਰੀ ਸਾਰੀ ਇੱਥੇ। ਦੱਸਿਓ ਆਪ ਜੀ ਵੀਡੀਓ ਕਿੱਦਾਂ ਲੱਗੀ। ਪਵਨ, ਹੌਲੀ ਚੱਲੋ ਯਾਰ ਥੋੜਾ।
ਪਰ ਹੈਦਰ ਤੋਂ ਬਾਹਰ ਨਿਕਲ ਗਿਆ।
ਸ਼ਾਰਟਕਟ ਲੈ, ਇੱਧਰੋਂ ਮਾਰਦਾ ਸ਼ਾਰਟਕਟ ਮੈਂ।
ਹੈਗਾ ਸਕੇਰੀ। ਪਾਪਾ ਜੀ, ਏਦਾਂ ਥੋੜੀ ਆ ਸਕਦੇ ਆ।
ਕੱਲ ਹੀ ਇੱਥੋਂ ਰਸਤਾ ਹੈਗਾ ਆ। ਡੰਡੀ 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 ਪਤਾ ਕਿਹਨੂੰ ਕਹਿੰਦੇ ਆ?
ਸ਼ਾਰਟਕਟ ਨੂੰ।
ਸ਼ਾਰਟਕਟ ਨੂੰ ਡੰਡੀ ਡੰਡੀ ਕਹਿੰਦੇ ਪੰਜਾਬੀ ਚ।
ਹੈਗਾ ਨਹੀਂ ਸਕੇਰੀ ਵਿੱਚ, ਪਤਾ ਨਹੀਂ ਕਿੱਥੇ ਗਿਆ।
ਚੱਕਦਾ ਉਹਨਾਂ ਨੇ।
ਨਹੀਂ, ਫਿਰ ਹੋਰ ਕੋਈ ਬ੍ਰਿਜ ਆ ਗਿਆ।
ਆਹ ਏਰੀਆ ਪਾਉਣੇ ਬਣਾਉਗੇ ਜੇ ਸਾਰਾ ਹਜੇ ਤਾਂ ਹੌਲੀ ਹੌਲੀ ਹਨਾ। ਆਹੋ, ਗਰੋ ਕਰੂਗੇ ਇਹਦਾ ਹੌਲੀ ਹੌਲੀ ਤਾਂ ਪੋਪੂਲੇਸ਼ਨ ਵਧੀ ਜਾਣੀ ਹੈ, ਕਿਉਂਕਿ ਫਰੰਟ ਤੇ ਤਾਂ ਕਾਫੀ ਜ਼ਿਆਦਾ ਚੇਂਜਸ ਕਰਤਾ ਇਹਨਾਂ ਨੇ।
ਹੋਰ ਕੋਈ ਲੱਭ ਲਿਆ। ਉਹ ਸਾਰੇ
ਉਹ ਯਾਰ, ਉਹ ਮਹਿਕ ਕਿੱਦਾਂ ਆਉਂਦੀ ਬਈ? ਦਾਲਚੀਨੀ ਦੀ ਮਹਿਕ ਕਿੱਦਾਂ ਆਉਂਦੀ ਬਈ ਇੱਥੇ?
ਪਾਣੀ ਥੱਲੇ ਡੱਬਣਾ ਤੇ ਜਾ ਕੇ ਡੱਬਣਾ। ਆਰਮੀ ਵਾਲੀ ਹੈ, ਆਰਮੀ ਹੈ, ਆਰਮੀ ਹੈ।
ਆਹ ਕੋਈ ਬੰਦਾ ਨਾ ਟੋਪੀ ਭੁੱਲ ਗਿਆ ਆਪਣੀ ਫੌਜੀਆਂ ਵਾਲੀ। ਉਹ ਬਿੱਲੀ ਦੇ ਬਿੱਲੀਆਂ, ਬਿੱਲੀਆਂ ਇੱਧਰ ਬਿੱਲੀਆਂ। ਉਹ ਦੇਖੋ, ਓਏ ਹੋਏ ਹੋਏ, ਉਹ ਦੇਖੋ ਬਿੱਲੀਆਂ।
ਕਿੱਥੇ ਕਿੱਥੇ?
ਉਹ ਦੇਖੋ ਬੈਠੀ,
ਓ ਮਾਈ ਗॉड।
ਓ ਮਾਈ ਗॉड, ਇੱਕੋ ਹੀ ਆ। ਉਹ ਵੱਜ ਗਈ,
ਭੱਜ ਗਈ।
ਭੱਜ ਗਈ। ਉਹ ਦੇਖੋ
ਆ ਤੇ ਪਾਣੀ ਉਹਦੇ ਵਿੱਚ ਸੀ।
ਬਾਣੀ, ਬਿੱਲੀ ਤੇਰੇ ਵਰਗੀ। ਬਾਣੀ ਹੈਪੀ ਹੋ ਗਈ, ਬਾਣੀ ਹੈਪੀ ਹੋ ਗਈ। ਬਾਣੀ ਨੂੰ ਹਸਾਉਂਦਾ ਸੀ ਮੈਂ।
ਦੇਖੋ।
ਹੈ ਬਾਏ ਕਿੱਟੀ।
ਦੇਖੋ, ਇਹ ਪਾਪਾ ਸਾਡੇ ਮਗਰ ਪੈ ਕੇ ਨਾ।
ਇੱਕ ਦਿਨ ਸਾਡੀ ਵੀ
ਇੱਥੋਂ ਦੇਖਿਓ ਮਨ।
ਬਾਣੀ ਕੀ, ਬਾਣੀ ਕੀ ਕਹਿੰਦਾ?
ਨਾ ਪਿੱਛੇ ਹੋਦੇ ਮੈਂ ਹੋਦੇ ਨੱਕ ਮੈਂ ਕੀ ਕੀਤਾ।
ਦੇਖੋ, ਘਾਹ ਲਾ ਕੇ ਨਾ ਉਹਨਾਂ ਨੇ ਹਰਾ ਹਰਾ ਉੱਪਰ ਉਹ ਵਾਲਾ ਪਾ ਦਿੱਤਾ, ਜਿੱਦਾਂ ਨਾ ਕਿ ਚਿੜੀਆਂ ਵਗੈਰਾ ਘਾਹ ਬੀਜ ਨਹੀਂ ਖਾਊਗੀਆਂ। ਪ੍ਰੋਪਰ ਟੈਕਨੀਕ ਦੇ ਹਿਸਾਬ ਨਾਲ, ਜਿੱਦਾਂ ਨਾ ਟੈਕਨੀਕ ਦੇ ਹਿਸਾਬ ਦੇ ਨਾਲ। ਮੈਂ ਨਾ ਥੋੜ੍ਹਾ ਜਿਹਾ ਜਿੱਦਾਂ ਫਾਸਟ ਬੋਲਦਾ ਆ, ਇਸ ਕਰਕੇ ਮੇਰੀ ਨਾ ਥੋੜ੍ਹਾ ਜਿਹਾ ਪਤਾ ਨਹੀਂ ਲੱਗਦਾ ਹੈਗਾ ਮੈਂ ਕੀ ਬੋਲਦਾ ਪਿਆ। ਮੈਨੂੰ ਆਦਤ ਜੇ ਪਈ ਹੋਈ ਆ ਫਾਸਟ ਬੋਲ। ਮੈਂ ਨਾ ਕੋਸ਼ਿਸ਼ ਕਰਿਆ ਕਰਨੀ ਹੈ ਕਿ ਥੋੜ੍ਹਾ ਜਿਹਾ ਮੈਂ ਸਲੋ ਬੋਲਿਆ ਕਰਨਾ ਵੀਡੀਓ ਦੇ ਵਿੱਚ, ਪਰ ਮੈਂ ਨਾ ਆਪਣੀ ਆਦਤ ਤੋਂ ਮਜਬੂਰ ਆ। ਮੈਂ ਫਟਾਫਟ ਫਟਾਫਟ ਬੋਲਣ ਦੇ ਮੈਨੂੰ ਆਦਤ ਪਈ ਹੋਈ ਆ ਪਹਿਲਾਂ ਤੋਂ।
ਪਰ ਇਹ ਛੋਟੀ ਆ।
ਇੱਧਰ ਚਲੋ ਫੇਰ, ਉਹ ਤਾਂ ਫੇਰ ਆਪਾਂ ਬਾਹਰ ਤੋਂ ਨਿਕਲ ਗਏ।
ਐਵੇਂ
ਮੈਂਗੋਲੀਅਨ ਗਾਰਡਨ ਇੱਧਰ ਉਹ ਦੇਖੋ ਨਾ।
ਦੇਖ ਲੈਂਦਾ ਆਪਾਂ।
ਅੱਛਾ,
ਪਾਪਾ ਜੀ, ਮੈਂ ਇੱਥੇ ਪਹਿਲਾਂ
ਮੈਨੂੰ ਲੱਗਦਾ ਇੱਥੇ ਹੋਣਾ ਕੁਛ ਨਾ ਕੁਛ।
ਓ ਭਰਾਵਾ, ਮੈਨੂੰ ਨਾ ਕਿਤੇ।
ਉਹ ਆਹ ਦੇਖੋ ਅੰਬਰੇਲਾ ਵਾਲਾ tree, umbrella tree. Look at umbrella tree here. ਓ ਵਾਹਿਗੁਰੂ। ਐਦਾਂ ਦੀਆਂ ਵੀਡੀਓ ਦੇਖਣ ਲਈ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚੈਨਲ ਦਾ ਨਾਮ ਹੈਗਾ DeepaBazidwala। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੇ ਤੁਸੀਂ ਮੇਰੀ ਵੀਡੀਓ ਦੇਖਦੇ ਆ। ਯਾਰ ਵਧੀਆ ਕੰਟੈਂਟ ਬਣਾਉਂਦਾ ਆ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਯਾਰ, ਕਿਉਂਕਿ ਤੁਹਾਨੂੰ ਪਤਾ ਜਿਹੜਾ ਵਧੀਆ ਕੰਟੈਂਟ ਆ ਯਾਰ ਲੋਕ ਨਾ ਘੱਟ ਦੇਖਦੇ ਆ। ਅੱਜ ਕੱਲ੍ਹ ਦਾ ਜ਼ਮਾਨਾ ਕਲਯੁੱਗ ਚੱਲਦਾ ਪਿਆ ਆ। ਤੇ ਪਲੀਜ਼ ਸਪੋਰਟ ਕਰਿਓ ਚੈਨਲ ਨੂੰ ਨਾ। ਸਪੋਰਟ ਕਰੋਗੇ ਤਾਂ ਮੈਨੂੰ ਵੀ ਵਧੀਆ ਲੱਗੂਗਾ ਕਿ ਯਾਰ ਵੀ ਦੇਖਦੇ ਆ ਲੋਕ ਨਾ। ਤੇ support please my channel and subscribe my channel DeepaBazidwala। ਠੀਕ ਹੈ ਜੀ।
ਚਾਚਾ ਤਾਂ ਰਾਸਤਾ
ਨਹੀਂ, ਤੁਸੀਂ ਤਾਂ ਮੇਰਾ ਰੇਲਾ ਬਣਾਇਆ ਪਿਆ ਯਾਰ ਭਜਾ ਭਜਾ ਕੇ।
ਉਹ ਪੰਛੀ।
ਬਾਣੀ, ਬਿਹੇਵੀਅਰ ਓਕੇ। ਗੁਰੂ ਚੱਜ ਨਾਲ ਚੱਲ, ਬੂਟ ਪੈਰਾਂ 'ਚ ਵੱਜਦੇ ਤੇਰੇ। ਗੁਰਫਤਿਹ ਆਇਆ ਯਾਰ, ਮੇਰੇ ਨਾਲ ਵੀ ਘੁੰਮ ਲਓ ਯਾਰ। ਚਾਚੇ ਦੇ ਕੁੱਛੜ 'ਚ ਵੜੇ ਹੋ ਤੁਸੀਂ ਸਾਰੇ ਜਾਣੇ ਰਲ ਮਿਲ ਕੇ। ਮੁਸ਼ਕਾਂ ਲੱਭਣਾ ਚਾਚੇ ਦੇ ਕੁੱਛੜ 'ਚ। ਕੀ ਕਹਿੰਦੇ ਯਾਰ, ਕਿੱਦਾਂ ਲੱਗਿਆ ਤੁਹਾਨੂੰ ਵੀਡੀਓ? ਕਿੱਦਾਂ ਲੱਗਿਆ garden ਅੱਜ?
ਬਹੁਤ ਵਧੀਆ।
ਸਕੂਲ ਕਿੱਦਾਂ ਇੰਜੋਏ ਕਰ ਰਹੇ ਟ੍ਰਿਪ? ਉਹ ਪਵਨ, ਇੱਧਰ ਵਧੀਆ ਹੈ, ਇੱਧਰ ਆ ਜਾ। ਆਹ ਵਾਲਾ ਵਧੀਆ ਸਾਈਡ ਵਾ।
ਐ ਪਾਪਾ, ਉੱਥੇ ਬਾਹਰ ਨਿਕਲ ਜਾਣਾ।
ਸੱਚੀ ਕਹਿਣਾ। ਨਾ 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 ਨਾ, ਆਜੋ ਆਜੋ ਆਜੋ। ਆਹ ਦੇਖੋ ਲਿੱਲੀ ਦੇ ਫੁੱਲ।
ਇੱਧਰ ਨੂੰ।
ਉੱਥੋਂ ਘੁੰਮ ਕੇ ਏਦਾਂ ਆਣਾ ਬਸ। ਆਹ ਆੜੂ, ਆੜੂ ਕਾ ਕੀ ਹੈ? ਚਿੱਬੜ ਵਾ ਨਾ ਹੈ।
ਆਇਆ। ਪਤਾ ਮੈਨੂੰ।
ਕੀ ਕੀ ਲਿਖਿਓ ਉਹ ਗੁਰਫਤਿਹ, ਕੀ ਲਿਖਿਓ? ਪੜ੍ਹ ਕੇ ਦੱਸ।